ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚਰਨਜੀਤ ਹੰਸ ਹੈ ਜੀ।
ਠੀਕ ਹੈ ਜੀ। ਸਰ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੋਟਿਵ ਹੈ?
ਸਾਡਾ ਮੋਟਿਵ ਹੈ ਜੀ, ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਮਾਨ ਸਨਮਾਨ ਨੂੰ ਲੈ ਕੇ ਜਿਹੜਾ ਆ ਅਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕਿ ਜਿਹੜਾ ਕਿ ਪਿਛਲੇ ਦਿਨੀ ਇੱਕ ਜੈ ਹਨੂੰਮਾਨ ਸੀਰੀਅਲ ਜਿਹੜਾ ਆ ਅਲਟਰਾ ਚੈਨਲ ਟੀਵੀ ਉੱਤੇ ਚੱਲ ਰਿਹਾ ਤੇ ਉਹਨੂੰ ਬੰਦ ਕਰਾਉਣ ਲਈ ਅਸੀਂ ਅੱਜ ਤੋਂ 6-7 ਮਹੀਨੇ ਪਹਿਲਾਂ ਇੱਕ ਮੰਗ ਪੱਤਰ ਦਿੱਤਾ ਸੀ ਮਾਨਯੋਗ ਡੀਸੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਪਰ ਉਹ ਮੰਗ ਪੱਤਰ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਤੇ ਉਸ ਸੰਬੰਧ ਦੇ ਵਿੱਚ ਅੱਜ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕਿ ਜੈ ਹਨੂੰਮਾਨ ਸੀਰੀਅਲ ਜਿਹੜਾ ਆ ਉਹ ਬੰਦ ਕੀਤਾ ਜਾਵੇ।
ਉਸ ਸੀਰੀਅਲ 'ਚ ਕੀ ਹੈ ਤੁਹਾਨੂੰ ਆਪੱਤੀਜਨਕ ਲੱਗਾ?
ਉਹਦੇ ਵਿੱਚ ਜੀ ਆਪਣੇ 99 ਤੇ 90 ਨੰਬਰ ਐਪੀਸੋਡ ਜਿਹੜਾ ਆ, ਤੇ ਉਹ 99 ਤੇ 90 ਨੰਬਰ ਐਪੀਸੋਡ ਦੇ ਵਿੱਚ ਜਿਹੜਾ ਆ, ਉਹਦੇ ਵਿੱਚ ਭਗਵਾਨ ਵਾਲਮੀਕ ਮਹਾਰਾਜ ਜੀ ਨੂੰ ਬਹੁਤ ਹੀ ਮਤਲਬ ਗਲਤ ਮਤਲਬ ਦਿਖਾਇਆ ਗਿਆ ਆ, ਦਰਸਾਇਆ ਗਿਆ ਉਹਦੇ ਵਿੱਚ ਭਗਵਾਨ ਵਾਲਮੀਕ ਮਹਾਰਾਜ ਜੀ ਨੂੰ ਡਾਕੂ ਦੇ ਰੂਪ 'ਚ ਦਿਖਾਇਆ ਗਿਆ ਉਹਨਾਂ ਨੂੰ, ਤੇ ਉਹਦੇ ਵਿੱਚ ਜਿਹੜਾ ਕਿ ਇੱਕ ਆਦਮੀ ਜਿਹੜਾ ਰੋਲ ਕਰ ਰਿਹਾ ਤੇ ਉਹਦੇ 'ਚ ਧੋਨਾ ਧੂਨਾ ਲਾਉਂਦਾ ਦਿਖਾਇਆ, ਬਹੁਤ ਗਲਤ ਦਿਖਾਇਆ ਗਿਆ ਜੀ ਉਹਨਾਂ।
ਠੀਕ ਹੈ ਜੀ। ਇਸ ਸੰਬੰਧੀ ਤੁਸੀਂ ਮੰਗ ਪੱਤਰ ਦਿੱਤਾ?
ਹਾਂਜੀ, ਹਾਂਜੀ।
ਤੇ ਉੱਤੇ ਕਾਰਵਾਈ ਨਹੀਂ ਹੋਈ?
ਅਸੀਂ ਪ੍ਰਸ਼ਾਸਨ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਕਾਰਵਾਈ ਜਿਹੜੀ ਹੈ, ਕਿਉਂਕਿ ਗੱਲ ਕਿ ਜੈ ਹਨੂੰਮਾਨ ਸੀਰੀਅਲ ਇਹ 1998 ਦੇ ਵਿੱਚ ਵੀ ਜਿਹੜਾ ਆ, ਇਹ ਇਸ ਨੂੰ ਲੈ ਕੇ ਜਿਹੜਾ ਪੰਜਾਬ ਦੇ ਵਿੱਚ ਬਹੁਤ ਖੱਪ ਰੌਲਾ ਪਿਆ ਸੀਗਾ ਤੇ 12 ਮਈ 1998 ਨੂੰ ਪੰਜਾਬ ਦੇ ਵਿੱਚ ਬਹੁਤ ਮੰਦਭਾਗੇ ਹਾਲਾਤ ਜਿਹੜੇ ਗੁਜ਼ਰੇ ਸੀਗੇ ਉਸ ਵੇਲੇ, ਤੇ ਉਸ ਵੇਲੇ ਜਿਹੜਾ ਬਹੁਤ ਖੂਨ ਖਰਾਬਾ ਪੰਜਾਬ 'ਚ ਹੋਇਆ ਸੀਗਾ ਤੇ ਉਸ ਵੇਲੇ ਸਰਕਾਰ ਨੇ ਜਿਹੜਾ, ਪੰਜਾਬ ਸਰਕਾਰ ਨੇ, ਸੈਂਟਰ ਗਵਰਨਮੈਂਟ ਨੇ ਵੀ ਉਸ ਵੇਲੇ ਇਸ ਚੀਜ਼ ਦੇ ਉੱਤੇ ਬੈਨ ਲਗਾਇਆ ਸੀ ਸੀਰੀਅਲ ਉੱਪਰ ਤੇ ਸੀਰੀਅਲ ਨਹੀਂ ਦੁਬਾਰਾ ਚੱਲੇਗਾ ਤੇ ਉਸ ਵੇਲੇ ਪਰਚੇ ਦਰਜ ਵੀ ਹੋਏ ਸੀਗੇ, ਪਰ ਉਹ ਸੀਰੀਅਲ ਜਿਹੜਾ ਆ ਉਹ ਦੁਬਾਰਾ ਦਿਖਾਇਆ ਜਾ ਰਿਹਾ ਆ ਤੇ ਦੁਬਾਰਾ ਉਹ ਟੀਵੀ ਸੀਰੀਅਲ ਜਿਹੜਾ ਅੱਜ ਵੀ ਇਹ ਯੂਟਿਊਬਾਂ ਦੇ ਉੱਤੇ, ਸੋਸ਼ਲ ਮੀਡੀਆ ਤੇ ਜਿਹੜਾ ਉਹ ਚੱਲ ਰਿਹਾ ਆ। ਸਾਡੀ ਅਪੀਲ ਆ, ਮੰਗ ਆ ਕਿ ਉਹ ਸੀਰੀਅਲ ਨੂੰ ਜਲਦੀ ਜਲਦੀ ਬੰਦ ਕੀਤਾ ਜਾਵੇ।
ਜੇਕਰ ਤੁਹਾਡੀ ਮੰਗ ਤੇ ਕੋਈ ਗੌਰ ਨਹੀਂ ਹੁੰਦਾ ਤਾਂ ਤੁਹਾਡੀ ਕੀ ਭਵਿੱਖ ਰਣਨੀਤੀ ਹੋਏਗੀ?
ਅਸੀਂ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ ਕਿ ਸਾਡੇ ਧਰਮ ਦਾ ਮਾਮਲਾ ਆ ਤੇ ਇਸ ਨੂੰ ਤੁਰੰਤ ਜਿਹੜਾ ਬੰਦ ਕੀਤਾ ਜਾਵੇ, ਕਿਉਂਕਿ 7 ਮਹੀਨੇ ਬੀਤ ਚੁੱਕੇ ਆ। ਹੁਣ ਅਸੀਂ ਜਿਹੜੀ ਹੈ ਇਹ ਲੜਾਈ ਜਿਹੜੀ ਸੜਕਾਂ ਤੇ ਆ ਰਹੇ ਹਾਂ ਤੇ ਅਸੀਂ 7 ਤਰੀਕ ਨੂੰ ਜਿਹੜਾ ਹੈ ਇਸ ਸੰਬੰਧ ਦੇ ਵਿੱਚ ਜਿਹੜਾ ਆ ਉਹ ਸੜਕਾਂ ਤੇ ਆ ਰਹੇ ਹਾਂ ਕਿ ਭਾਈ ਜੈ ਹਨੂੰਮਾਨ ਸੀਰੀਅਲ ਦੇ ਜਿਹੜੇ ਆ ਪਾਤਰ ਆ ਅਤੇ ਸੀਰੀਅਲ ਦੇ ਡਾਇਰੈਕਟਰ, ਜਿਹੜਾ ਪ੍ਰੋਡਿਊਸਰ ਕੋਈ ਵੀ ਆ ਜਿਹਨਾਂ ਦੇ, ਉਹਨਾਂ ਦੇ ਉੱਤੇ ਪਰਚਾ ਤੁਰੰਤ ਚੈਨਲ ਤੋਂ ਦਰਜ ਕੀਤਾ ਜਾਵੇ। ਜੇਕਰ ਪਰਚਾ ਦਰਜ ਇਹ 7 ਤਰੀਕ ਤੋਂ ਪਹਿਲਾਂ ਪਹਿਲਾਂ ਨਾ ਦਰਜ ਕੀਤਾ ਗਿਆ ਤੇ ਇਹਦੇ ਸਿੱਟੇ ਇੰਨੇ ਭਿਆਨਕ ਹੋਣਗੇ ਤੇ ਅਸੀਂ ਜਿਹੜਾ ਹੈ ਸਰਕਾਰ ਕੋਈ ਵੀ ਨਫੇ ਨੁਕਸਾਨ ਦੀ ਜਿਹੜੀ ਗੱਲ ਆ, ਉਹਦੀ ਜਿਹੜੀ ਜ਼ਿੰਮੇਵਾਰ ਜਿਹੜੀ ਆ ਉਹ ਪੰਜਾਬ ਸਰਕਾਰ ਤੇ ਕਪੂਰਥਲਾ ਪੁਲਿਸ ਪ੍ਰਸ਼ਾਸਨ ਹੋਵੇਗਾ ਜੀ।
ਇਹ ਧਰਨਾ ਪ੍ਰਦਰਸ਼ਨ ਕਪੂਰਥਲਾ ਲੈਵਲ ਤੋਂ ਹੋਵੇਗਾ, ਪੂਰੇ ਪੰਜਾਬ ਪੱਧਰ ਤੇ ਹੋਵੇਗਾ?
ਇਹ ਕਪੂਰਥਲਾ ਲੈਵਲ ਤੇ ਹੋਵੇਗਾ ਜੀ ਸਾਡਾ।
ਠੀਕ ਹੈ।
ਜੀ ਜੀ।